ਹਨਾ, ਮੰਮੀ ਨੇ ਅੜੀ ਕਰਕੇ ਲਈ ਇਹਨੂੰ।
ਇਹ ਫਿਰ ਕੁੜੀ ਕਿਹਦੀ ਹੈ?
ਲੋ ਜੀ, ਗੱਡੀ ਤਾਂ ਆ ਗਈ ਆ। ਅੰਨੂ ਕੀ ਕਰੀ ਜਾਂਦੀ ਹੈ? ਲਓ ਜੀ, ਮੰਮੀ ਵੀ ਤਿਆਰ ਹੋ ਗਈ। ਮਨਦੀਪ ਇੱਧਰ ਹੀ। ਮੰਮੀ ਪਾਪੇ ਨੂੰ ਲੈ ਚਲੀਏ। ਠੀਕ ਹੈ।
ਮੋਟੀ ਉਸਮਾ।
ਪਰੀ ਛੋਟੀ ਹੁੰਦੀ ਵੀ ਮੋਟੂ ਸੀ।
ਫਿਰ ਆ ਫਿਰ ਪਰੀ
ਹਾਂਜੀ, ਕਿਵੇਂ ਤੁਸੀਂ ਸਾਰੇ? ਉਮੀਦ ਕਰਦੇ ਸਾਰੇ ਠੀਕ ਹੋਵੋਗੇ। ਸਵਾਗਤ ਹੈ ਇੱਕ ਨਵੇਂ ਵਲੌਗ ਦੇ ਵਿੱਚ। ਬਾਈ ਬਣੇ ਰਹਿਣ ਤੱਕ, ਕਿਉਂਕਿ ਵਲੌਗ ਬਹੁਤ ਜ਼ਿਆਦਾ ਘੈਂਟ ਆ।
ਮੇਰੇ ਆ ਲੀੜੇ ਵਿਖਾਉਂਦੀ ਸੀ।
ਹਾਂ,
ਹਾਂ, ਤੇਰੇ ਜਵਾਕਾਂ ਦੇ ਪਵਾਏ ਕਰਨੇ ਆਵੇ।
ਓ
ਇਹ ਆ ਤਾਂ ਹੈਗੇ ਆਵੇ। ਇਹ ਆ ਤੇਰੇ।
ਲੋ ਜੀ, ਮੰਮੀ ਨੂੰ ਕੱਪੜੇ ਮਿਲ ਗਏ। ਮੇਰੇ ਕੱਪੜੇ ਆ?
ਹਾਂ, ਆ ਕਾਕੇ ਦੀ ਟੋਪੀ ਨਿੱਕੇ ਹੁੰਦੇ ਦੀ ਦਿਖਾਉਣੀ ਤੈਨੂੰ ਸਾਰਿਆਂ ਦੀ।
ਦੇਖ ਮਨਦੀਪ, ਕਿੰਨੇ ਸੋਹਣੇ ਆ।
ਆ ਪੈਂਟ ਤੇਰੇ ਤਾਏ ਨੇ ਸਿੰਤੀ ਸਨ, ਹੈਪੀ ਵਾਲੇ ਡੈਡੀ ਨੇ।
ਹੂੰ
ਆ ਵਲੋ ਚੈਨ ਨਹੀਂ ਫੇਲ ਹੋਈ ਹੋਈ।
ਡੈਡੀ ਕੀ ਕਰਦੇ? ਡੈਡੀ, ਚੱਲੀਏ ਵੀਡੀਓ ਬਣਾਉਣ?
ਹੈਪੀ ਭਾਜੀ ਨੇ ਸਿੰਤੀ ਪੈਂਟ ਦੇਖੀ ਆਵੇ।
ਹਾਂ, ਦੋ ਦਿਨਾਂ ਦੇ ਜਵਾਕ ਦਾ।
ਆ ਆ ਤੇਰੇ ਵਿੱਚ ਪਹਿਲੀ ਵਾਰ ਤੇ ਗਾਹ ਪਾਇਆ ਸੀ
ਨਹੀਂ, ਜਿਹੜੀ ਮੈਂ ਕਹਿਣਾ ਉਹ ਬਣਾ ਲਓ ਬਸ।
ਕਿਹੜਾ? ਹਾਂ,
ਮੰਮੀ ਕਹਿੰਦੀ ਆ ਮੋਣਾ।
ਹਾਂ, ਗੁਰੀ ਦੇ ਆ ਪਾਇਆ ਸੀ ਪਹਿਲੀ ਵਾਰ।
ਅੱਛਾ, ਇਹ ਗੁਰੀ ਦੇ ਆ? ਇਹ ਛੋਟੇ ਭਰਾ ਦੇ ਆਪਣੇ ਕੱਪੜੇ ਆ।
ਹਾਂ, ਤੇ ਆ ਪਰੀ, ਆ ਪਰੀ ਦੇ ਪਾਇਆ ਸੀ ਪਹਿਲੀ ਵਾਰ ਨਿੱਕਾ ਜਿਹਾ।
ਆ ਮੇਰੇ।
ਪਰੀ ਪਹਿਲਾਂ
ਅਰੇ ਪਹਿਲੇ ਤੇ ਮੋਟੀ ਹੈ ਨਾ।
ਪਰੀ ਪਹਿਲਾਂ ਤਾਂ ਮੋਟੀ ਉਸਮਾ।
ਪਰੀ ਛੋਟੀ ਹੁੰਦੀ ਵੀ ਮੋਟੂ ਸੀ।
ਫਿਰ ਆ ਫਿਰ ਪਰੀ ਦੋ ਤਿੰਨ ਸਾਲਾਂ ਦੀ ਹੋ ਗਈ, ਫਿਰ ਪਰੀ ਦਾ ਆ ਪਿਆ ਬਣਵਾ ਲਿਆ।
ਬਈ ਇਹ ਤਾਂ ਵਾਕਈ
ਹੈਂ?
ਆ ਪਾਈ ਫਿਰਦੀ ਹੁੰਦੀ ਸੀ ਬਹੁਤ ਵਾਰੀ।
ਮੋਟੀ ਸੀ।
ਇੱਧਰ ਵੇਲੇ ਕਾਕੇ ਦੇ ਲੈ, ਕਾਕੇ ਦੇ।
ਤੁਸੀਂ ਸੋਚਦੇ ਹੋਵੋਗੇ ਮਨਦੀਪ ਨੇ ਟੋਕਣੀ ਕਿਉਂ ਚੱਕ ਰੱਖੀ ਆ। ਦਰਅਸਲ ਤੁਹਾਨੂੰ ਅੱਗੇ ਜਾ ਕੇ ਪਤਾ ਚੱਲੂਗਾ ਟੋਕਣੀ ਦਾ ਕੀ ਕੰਮ ਆ। ਆ ਜਾਓ ਡੈਡੀ ਜੀ। ਬਾਕੀ ਹੋ ਰਹੀ ਆਪਣੀ ਬਾਈਕ ਤੇ ਹੋ ਰਿਹਾ ਬਲੈਕ ਕੁੱਤਾ।
ਬਲੈਕ ਕੁੱਤਾ, ਬਲੈਕ ਡੌਗ ਨਹੀਂ ਕਹਿ ਸਕਦੇ।
ਬਾਕੀ ਬਾਕੀ ਸਵੇਰ ਦਾ ਵਿਊ ਦੇਖੋ ਬਈ ਕਿੰਨਾ ਪਿਆਰਾ, ਆਸੇ ਪਾਸੇ ਹਲਕੀ ਹਲਕੀ ਧੁੰਦ।
ਇਹ ਡੌਗੀ।
ਡੈਡੀ ਜੀ ਆ ਜਾਓ। ਕੀ ਕਹਿੰਨੀ ਆ?
ਮੈਂ ਲੈ ਕੇ ਚਲਾ ਤੈਨੂੰ ਬਾਈਕ ਚਲਾ ਕੇ।
ਇੱਕ ਸੌ ਅੱਠ ਡਾਇਲ ਕਰ ਲੈਣ ਦੇ ਮੈਨੂੰ ਫਿਰ।
ਇੰਨਾ ਖਤਰਾ।
ਖਤਰਾ ਬਹੁਤ। ਤੇ ਬਾਕੀ ਇੱਕ ਸਰਪ੍ਰਾਈਜ਼ ਬਹੁਤ ਜਲਦ ਲੈ ਕੇ ਆ ਰਹੇ ਆਪਾਂ, ਤੇ ਆਪਣਾ ਸਰਪ੍ਰਾਈਜ਼ ਜਲਦੀ ਜਲਦੀ ਰੱਬ ਨੂੰ ਦੁਆਵਾਂ ਕਰਿਓ ਕਿਉਂਕਿ ਉਹ ਪੂਰਾ ਹੋ ਜੇ, ਹਨਾ ਮਨਦੀਪ? ਆਪਣਾ ਮਿਸ਼ਨ।
ਉਸ ਦਿਨ ਕਿੰਨੇ ਖੁਸ਼ ਹੋਵਾਂਗੇ ਨਾ ਆਪਾਂ।
ਸਾਡੀ ਬਈ ਖੁਸ਼ੀ ਦਾ ਠਿਕਾਣਾ ਨਹੀਂ ਰਹਿਣ ਵਾਲਾ, ਮੈਂ ਤੁਹਾਨੂੰ ਦੱਸਾਂ, ਬਹੁਤ ਤਕੜਾ ਸਰਪ੍ਰਾਈਜ਼ ਹੋਣ ਵਾਲਾ, ਬਹੁਤ ਤਕੜਾ। ਚੰਗਾ ਫਿਰ ਅਸੀਂ ਆਉਨੇ ਆ, ਠੀਕ ਆ? ਆ ਬਾਲਟੀ ਲੈ ਕੇ ਚੱਲੇ ਆ। ਮਨਦੀਪ, ਉਧਰ ਰੱਸੀ ਪਈ, ਰੱਸੀ ਵੀ ਚੱਕ ਲਾ, ਉਹ ਪਈ। ਠੀਕ ਆ, ਇੱਕ ਬਾਲਟੀ ਚਲ ਆ ਕੇ ਬਣਾ ਲਾਂਗੇ ਫਿਰ। ਕੀ ਬਣਾ ਹੈ? ਮੇਰੇ ਰੂਲਾਂ ਤੇ ਅਸੂਲਾਂ ਤੇ ਚੱਲਣਾ ਸਿੱਖ ਤੂੰ।
ਅੰਕਲ ਜੀ, ਇੰਨੇ ਗੁੱਸੇ 'ਚ ਕਿੱਥੇ ਜਾਂਦੇ ਹੋ?
ਭਾਈ ਕੁੜੀ ਨੂੰ ਲੈਣ ਚੱਲਿਆ, ਤੇਰੀ ਆਂਟੀ ਦਾ ਹੋਇਆ ਦਿਮਾਗ ਖਰਾਬ, ਕੱਲੀ ਨੂੰ ਫਿਲਮ ਦੇਖਣ ਭੇਜਤਾ। ਮੁੰਡਾ ਹੋਵੇ ਤਾਂ ਗੱਲ ਵੱਖਰੀ ਆ।
ਜੀ ਅੰਕਲ ਦੀ ਸੋਚ ਕਿੰਨੀ ਮਾੜੀ ਹੈ, ਕੁੜੀ ਮੁੰਡੇ ਵਿੱਚ ਭੇਦਭਾਵ ਕਿੰਨਾ ਕਰਦੇ ਆ।
ਯਾਰ ਅੰਕਲ ਵੀ ਆਪਣੀ ਜਗ੍ਹਾ ਠੀਕ ਆ। ਮੁੰਡੇ ਲੋਹਾ ਹੁੰਦੇ ਨੇ ਤੇ ਧੀਆਂ ਸੋਨਾ। ਲੋਹਾ ਜਿੱਥੇ ਮਰਜ਼ੀ ਪਿਆ ਰਵੇ ਕੋਈ ਫਰਕ ਨਹੀਂ ਪੈਂਦਾ, ਤੇ ਧੀਆਂ ਸੋਨੇ ਵਰਗੀਆਂ ਹੁੰਦੀਆਂ ਜਿਨ੍ਹਾਂ ਨੂੰ ਬਹੁਤ ਸਾਂਭ ਕੇ ਰੱਖਣਾ ਪੈਂਦਾ।
ਉਹ ਧੀਆਂ ਸਿਰ ਤੇ ਬੋਝ ਨਹੀਂ ਹੁੰਦੀ।
ਟੋਪੀ ਲੱਭਣੀ ਜਾਂ ਤੁਸੀਂ ਇੱਕੋ ਜਿਹੀ ਟੋਪੀਆਂ ਲੈ ਕੇ ਜਾਇਓ।
ਲਓ ਜੀ, ਵੀਡੀਓ ਵੀਡੀਓ ਸ਼ੂਟ ਕਰਕੇ ਆਪਾਂ ਘਰੇ ਤਾਂ ਆ ਗਏ ਸੀ। ਹੁਣ ਫਿਲਹਾਲ ਆਪਾਂ ਮਾਰਕੀਟ ਜਾਣਾ, ਛੋਟਾ ਜਿਹਾ ਕੰਮ ਆ।
ਚੰਗਾ, ਐਵੇਂ ਨਾਲ ਚੇਤਾ ਕਰਾਂਗੇ।
ਆਪਾਂ ਪੂਰੇ ਨਾ
ਇੰਨਾ ਤਿਆਰ ਔਖਾ ਕਰਨਾ ਪੈਂਦਾ ਨਾ ਤੈਨੂੰ ਤਾਂ ਹਾਲਤ।
ਆਪਾਂ ਤਾਂ ਨੇ ਬਲੈਕ ਹੀ ਬਣ ਕੇ ਜਾਂਦੇ ਜਦੋਂ ਵੀ ਜਾਈਏ। ਕੱਲ ਨੂੰ ਆਪਾਂ ਨਾਨਕੇ ਹੋਰ ਜਾਣਾ, ਠੀਕ ਆ, ਤੇ ਨਾਨਕੇ ਦਾ ਵਲੋਗ ਆਊਗਾ ਕੱਲ ਨੂੰ, ਨਾ ਵਲੋਗ ਮਿਸ ਕਰਿਓ ਯਾਰ, ਬਹੁਤ ਘੈਂਟ ਆ। ਲਓ ਜੀ, ਆਪਾਂ ਚੱਲ ਕੇ ਉਹਨੇ ਥੋੜਾ ਜਿਹਾ ਮਾਰਕੀਟ, ਹਨਾ ਮਨਦੀਪ?
ਹਾਂਜੀ।
ਹੁਣ ਦੱਸ, ਤੂੰ ਕਹਿੰਦੀ ਸੀ ਗਾਣਾ ਸੁਣਾ, ਗਾਣਾ ਸੁਣਾ, ਹੁਣ ਸੁਣਾਉਣਾ ਤੈਨੂੰ ਗਾਣਾ, ਠੀਕ ਆ?
ਸੁਣਾ।
ਸਰੋਂ ਤੇ ਹੀ ਸੁਣਾਉਂਗਾ ਮਨਦੀਪ ਨੂੰ ਗਾਣਾ। ਹੋ ਤੇਰੇ ਲਈ ਮੈਂ ਖੇਤਾਂ ਵਿੱਚ ਬੀਜਤੀ ਸਰੋਂ, ਗੰਦਲਾਂ ਦਾ ਸਾਗ ਬਣਾਉਣ ਦੇ ਲਈ, ਪਰ ਤੂੰ ਸਾਗ ਨਹੀਂ ਬਣਾਇਆ ਹਲੇ ਵੀ।
ਬਣਾਇਆ ਤਾਂ ਸੀ ਇੱਕ ਵਾਰੀ।
ਇੱਕ ਵਾਰੀ ਬਣਾ ਕੇ ਬਸ।
ਤੇ ਤਿੰਨ ਡੰਗ ਖਾਦਾ ਸੀ ਹੁਣ।
ਹੈਂ?
ਤਿੰਨ ਡੰਗ ਖਾਦਾ ਸੀ।
ਤਿੰਨ ਡੰਗ ਨਾ ਚਾਰ ਡੰਗ। ਆ ਜਾ ਮੰਮੀ। ਮਨਦੀਪ ਦੇਖ ਤਿੰਨ ਵੱਜ ਗਏ, ਹਲੇ ਵੀ ਧੁੰਦ ਆ ਨਾ।
ਹੋਰ ਆਪਾਂ ਜਦੋਂ ਨੂੰ ਆਉਣਾ ਨਾ ਤਾਂ ਪੂਰੀ ਧੁੰਦ ਆ ਜਾਣੀ।
ਹਾਂ ਮੰਮੀ ਇੱਕ ਤਾਂ ਨਾ ਕਰਦੇ ਕਰਦੇ ਲੈ ਮੇਰਾ ਨਾਮ ਲਾ ਦਿਆ ਕਰੋ ਤੁਸੀਂ ਜਿੱਥੇ ਵੀ ਜਾਣਾ ਹੁੰਦਾ।
ਤੁਸੀਂ ਲੇਟ ਕਰਵਾਉਂਦੇ ਹੁੰਦੇ ਆ।
ਮੈਂ ਤਾਂ ਤਿਆਰ ਹੋ ਕੇ ਦੇਖੋ ਬਈ ਡਿੱਟੋ ਖੜਾ ਇੱਕਦਮ। ਬਾਕੀ ਵਿਊ ਦੇਖੋ ਬਈ। ਹਾਂਜੀ ਡੈਡੀ। ਹੂੰ
ਮੈਂ ਲੈ ਕੇ ਚੱਲਾਂ ਤੁਹਾਨੂੰ
ਤੂੰ ਰਹਿਣ ਦੇ,
ਘਰੇ ਵਾਪਸ ਆਉਣਾ।
ਮੈਂ ਜੀਣਾ ਚਾਹਤਾ ਹੂੰ, ਹੈ ਨਾ ਅੰਮੀ? ਬਹਿ ਜਾਓ ਬਹਿ ਜਾਓ, ਬਸ ਲੇਟ ਨਾ ਕਰਿਆ ਕਰੋ ਤੁਸੀਂ।
ਮੇਰੇ ਬੂਟ ਸੋਹਣੇ ਆ ਨਾ?
ਆਹੋ ਤੇਰੇ ਗੂਟ ਸੋਹਣੇ ਆ ਗੂਟ।
ਪਰ ਨਾਨਾ ਕਹਿੰਦਾ ਹੁੰਦਾ ਗੂਟ।
ਹੌਲੀ ਚਲਾਇਆ ਕਰੋ।
ਬਹਿ ਗਏ। ਇੰਨਾ ਤਾਂ ਹੌਲੀ ਚਲਾਉਣਾ ਫੇਰ ਵੀ ਬਦਨਾਮ ਕਰ ਰੱਖਿਓ। ਬਾਈ ਆਹ ਦੇਖੋ ਆਪਣੇ ਗੰਗਾ ਨਗਰ ਏਰੀਆ ਦੀ ਖਾਸੀਅਤ, ਬਿਲਕੁਲ ਪੰਜਾਬ ਵਾਂਗੂ ਹੀ ਆ। ਆਸੇ ਪਾਸੇ ਦੇਖੋ ਹਰਿਆਲੀ ਤੇ ਜਿਵੇਂ ਕਣਕਾਂ ਕੁਣਕਾਂ, ਮਤਲਬ ਅਲੱਗ ਹੀ ਆ। ਵਿਚਾਰਾ ਸ਼ਿਕਾਰੀ ਕਿਹਨੂੰ ਤਕਾਈ ਜਾਂਦਾ, ਕੰਨ ਨਿਕਲੇ।
ਆਹ ਤੇ
ਕਿਵੇਂ ਲੱਗਦੀ ਹੈ ਨਾ ਆਹ ਕੈਪ।
ਹਾਂ, ਇਹਦੇ ਨਾਲ ਦੀ
ਪਿੰਕ ਲਵਾਂ ਕਿਆ ਲਵਾਂ?
ਪਿੰਕ ਰਹਿਣ ਦੇ, ਬਲੈਕ ਸੋਹਣੀ ਲੱਗਦੀ ਅੰਮੀ, ਹਨਾ?
ਬਹੁਤ ਸੋਹਣੀ
ਮੰਮੀ ਨੂੰ ਕਦੋਂ ਦੀ ਰੀਝ ਸੀ ਮਨਦੀਪ ਨੂੰ ਇਹੋ ਜਿਹੀ ਟੋਪੀ ਦਵਾਉਣ ਦੀ।
ਹੈ ਮੂੜੀ
ਹੁਣ ਇੱਧਰ ਦੇਖੀ ਮਨਦੀਪ, ਆਹ ਸੋਹਣੀ ਲੱਗਦੀ ਆਹ ਦੇਖ ਲੈ, ਲੱਗਦੀ ਕਿ ਨਹੀਂ ਘੈਂਟ?
ਹਾਂ, ਹੋਰ ਹੀ ਹੈ।
ਨਹੀਂ ਨਹੀਂ, ਉਹ ਨਹੀਂ, ਦੂਜੀ ਲਾ। ਮੈਂ ਇੱਧਰ ਦੇਖ ਕੇ ਸੋਚਿਆ ਮੈਂ ਉਹ ਲਾ ਰੱਖੀ ਦੂਜੀ ਵਾਲੀ। ਲਓ ਜੀ, ਹੁਣ ਆ ਗਏ ਆਪਾਂ ਮਨਦੀਪ ਵਾਸਤੇ ਕੋਟੀ ਦੇ, ਹਨਾ। ਇੱਕ ਤਾਂ ਬਾਈਕ ਪਾਰਕਿੰਗ ਹੈ ਨਹੀਂ। ਹੂੰ ਇੱਕ ਤਾਂ ਆਹ ਪੀਸ ਹੂੰ ਬਲੈਕ ਚ ਹੀ ਲੈਣੀ ਹੈ ਮਨਦੀਪ। ਬਲੈਕ ਤਾਂ ਫਿਰ ਹੈਗੀ ਹੈ, ਕੁਛ ਅਲੱਗ ਕਲਰ ਲੈ ਲੈਂਦੇ ਹਨਾ।
ਕਾਲਾ ਹੀ ਲਊਂਗਾ।
ਮੈਨੂੰ ਇੱਕ ਤਾਂ ਬਲੈਕ ਕਲਰ ਖਾ ਗਿਆ, ਮਤਲਬ ਬਹੁਤ ਪਸੰਦ ਹੈ। ਚੱਲ ਬਲੈਕ ਚ ਵੇਖ ਲਾ, ਬਾਕੀ ਮੈਂ ਖੁਦ ਬਲੈਕ ਪਾ ਕੇ ਮੈਂ ਨਹੀਂ ਮਨਾ ਕਰ ਸਕਦਾ। ਲੋ ਵੀ ਕੋਟੀ ਕੋਟੀ ਲੈ ਲਈਏ, ਚੱਲੀਏ ਹੁਣ ਆਪਾਂ ਘਰ ਨੂੰ ਹਨਾ। ਆਪਣੀ ਬਾਈਕ ਤਾਂ ਵਿੱਚ ਫਸੀ ਪਈ ਹੈ, ਬਾਈਕ ਕੱਢਣੀ ਪੈਣੀ। ਕੀ ਦੇਖਣ ਲੱਗ ਗਈ ਸੀ ਮੰਮੀ? ਹੂੰ ਬੈੱਡ ਦੀ ਚਾਦਰਾਂ ਸੁਬਹ ਲੈ ਕੇ ਚੱਲਾਂਗੇ ਜਾਂ ਪਰਸੋਂ। ਲਓ ਜੀ, ਅਨੂਪਗੜ੍ਹ ਦਾ ਵਿਊ ਚੈੱਕ ਕਰੋ ਤੁਸੀਂ। ਲੋ ਵੀ ਆਪਾਂ ਚੱਲ ਪਏ ਹਾਂ ਘਰੇ ਤੇ ਕਾਫੀ ਲੇਟ ਹੋ ਗਏ ਆ, ਕਿਉਂਕਿ ਸਵੇਰੇ ਜਾਣਾ ਨਾਨਕੇ, ਤਾਂ ਕਰਕੇ ਥੋੜੀ ਜਿਹੀ ਸ਼ੋਪਿੰਗ ਕਰਨੀ ਬਹੁਤ ਜ਼ਰੂਰੀ ਸੀਗੀ। ਬਾਕੀ ਆਪਾਂ ਚੱਲਦੇ ਹਾਂ ਘਰੇ, ਵਿਊ ਦੇਖੋ ਤੁਸੀਂ। ਲੋ ਜੀ, ਆ ਗਏ ਆਪਣੇ ਘਰੇ। ਦਸਤਾਨਿਆਂ ਦਾ ਅੱਜ ਯੂਜ਼ ਕਰ ਹੀ ਲਿਆ ਫਾਈਨਲੀ ਹੈ ਨਾ। ਮਨਦੀਪ ਲਈ ਕੋਟੀ ਲਿਆਂਦੀ, ਬਹੁਤ ਹੀ ਸੋਹਣੀ ਆ, ਸਵੇਰੇ ਦਿਖਾਵਾਂਗੇ ਕਿਉਂਕਿ ਆਪਾਂ ਸਵੇਰੇ ਨਾਨਿਆਂ ਦੇ ਜਾਣ ਵਾਲੇ ਆ ਨਾਨਕੇ।
ਮੈਂ ਤਾਂ ਕੁਛ ਨਹੀਂ, ਮੈਨੂੰ ਤਾਂ ਵਧੀਆ ਲੱਗਿਆ।
ਹੂੰ
ਮੈਨੂੰ ਤਾਂ ਟੋਪੀ ਚ ਨੀਤ ਪਾਈ ਹੋਈ ਸੀ ਮੈਂ ਤਾਂ। ਮੈਂ ਕਿਹਾ
ਮੰਮੀ ਨੇ ਪਸੰਦ ਕੀਤੀ ਮਨਦੀਪ ਵਾਸਤੇ, ਬਸ ਮਨਦੀਪ ਨੇ ਕਲਰ ਪਸੰਦ ਕੀਤਾ ਹੈ ਨਾ। ਬਲੈਕ ਕਲਰ ਦੀ ਕੈਪ ਬਹੁਤ ਸੋਹਣੀ ਲੱਗਦੀ। ਵਾਹ ਵੀ ਵਾਹ ਹਨਾ। ਮੰਮੀ ਨੇ ਅੜੀ ਕਰਕੇ ਲਈ ਇਹਨੂੰ,
ਇਹ ਫਿਰ ਕੁੜੀ ਕਿਹਦੀ ਹੈ? ਕੁੜੀ ਕਿਹਦੀ ਹੈ? ਫਿਰ ਮੇਰੀ ਹੈ ਨਾ।
ਬਹੁਤ ਸੋਹਣੀ ਲੱਗਦੀ, ਬਹੁਤ ਸੋਹਣੀ ਲੱਗਦੀ ਹੁੰਦੀ।
ਭੋਲਾ ਜਿਹਾ ਬਣਾ ਦਾ।
ਸੋਹਣੀ ਲੱਗਦੀ ਬਹੁਤ।
ਲੁੱਕ ਵੇਖ।
ਕੰਨ ਆ ਗਏ ਮਨਦੀਪ ਦੇ।
ਮੇਰੇ ਚਾਰ ਕੰਨ ਆ। ਜੇ ਮੈਨੂੰ ਕਿਸੇ ਨੇ ਕਹਿਣਾ ਸੁਣਦਾ ਨਹੀਂ।
ਸ਼ੀਸ਼ੇ ਮੂਹਰੇ ਖੜਨਾ ਹੁੰਦਾ, ਮੇਰੇ ਤੇ ਯਕੀਨ ਨਹੀਂ।
ਇੱਧਰ ਵੇਖ।
ਮੈਂ ਤਾਂ ਸਿੰਪਲ ਹੀ ਲਈ ਆ ਬਲੈਕ, ਆਪਾਂ ਤਾਂ ਸਿੰਪਲ ਹੀ ਚੱਲਦੀ ਹੈ।
ਤੁਸੀਂ ਵੀ ਕੰਨ ਲੈਣੇ।
ਕੰਨ। ਲੋ ਜੀ, ਗੱਡੀ ਤਾਂ ਆ ਗਈ ਆ। ਮਨਦੀਪ ਹੋ ਗਏ ਕਿ ਤਿਆਰ? ਮੈਨੂੰ ਲੱਗਦਾ ਹਲੇ ਤਿਆਰ ਨਹੀਂ ਹੋਏ। ਵਿਊ ਦੇਖੋ ਬਾਈ ਸੁਬੇ ਦਾ ਪਿਆਰ ਆ, ਆਸੇ ਪਾਸੇ ਧੁੰਦ ਹੀ ਧੁੰਦ ਹੋ ਗਈ ਪੂਰੀ। ਮਨਦੀਪ ਹੋ ਗਈ ਨਾ ਤਿਆਰ ਤੂੰ
ਹਾਂਜੀ। ਹਜੇ ਹੋਣਾ।
ਹੁਣ? ਲਓ ਜੀ, ਮੰਮੀ ਵੀ ਤਿਆਰ ਹੋ ਗਈ। ਮਨਦੀਪ ਇੱਧਰ ਹੀ ਕੋਟੀ ਦੇਖਣ ਕਿਵੇਂ ਲੱਗਦੀ ਹੈ। ਮਨਦੀਪ ਤੇ ਮੰਮੀ ਹੋ ਗਈ ਤਿਆਰ ਤੇ ਹੁਣ ਆਪਾਂ ਚੱਲਣਾ। ਗੱਡੀ ਆ ਗਈ ਬਾਹਰ ਨਾਨਕੇ। ਮੇਰੇ ਕੰਨ ਹੈਗੀ, ਤੇਰੇ ਕੰਨ
ਤੁਹਾਡੇ ਕੰਨ ਆ।
ਇਹਨਾਂ ਦੇ ਛੋਲ ਛੂਲ ਜਿਵੇਂ ਚੱਕ।
ਪਹਿਲਾਂ ਹੀ ਪਹੁੰਚ ਜਾਂਦੇ ਦਸ।
ਲਓ ਜੀ, ਆਪਾਂ ਪਹੁੰਚ ਗਏ ਮਾਮੇ ਕੇ ਘਰੇ ਅੱਜ ਫੇਰ। ਠੀਕ ਆ, ਮੰਮੀ ਹੁਣੀ ਤਾਂ ਗਏ ਅੱਗੇ ਕੋਈ ਕੰਮ।
ਪਹੁੰਚ ਤਾਂ ਅਸੀਂ ਸਵੇਰ ਦੇ ਗਏ ਸੀ, ਬਟ ਸਾਡਾ ਫੋਨ ਡਾਊਨ ਸੀ ਅੱਜ।
ਹੂੰ ਦੋਨੇ ਬਲੈਕ ਬਲੈਕ ਬਣ ਕੇ ਆਏ ਆਪਾਂ।
ਬਲੈਕ ਹੀ।
ਵਾਕਈ ਹੈ ਨਾ, ਆਹ ਚੀਜ਼ ਦੇਖੋ ਕਿੰਨੀ ਘੈਂਟ ਲੱਗਦੀ। ਮਾਮੇ ਨੇ ਪੂਰੇ ਇੱਥੇ ਫੁੱਲ ਹੀ ਫੁੱਲ ਲਾ ਰੱਖੇ।
ਇੱਧਰ ਗ੍ਰੀਨ।
ਵੰਨੂ ਆ, ਆਹ ਦੇਖੋ ਕਿਆਰੀਆਂ ਕਿਉਰੀਆਂ ਫੁੱਲ ਹੈ ਨਾ, ਘੈਂਟ ਬਣਾ ਰੱਖੇ। ਔਰ ਆਪਣੇ ਨਾਨੀ ਜੀ, ਇਹ ਆਪਣਾ ਨਾਨਕਾ ਪਿੰਡ
ਸੁੱਖੂ ਆ ਗਿਆ, ਸੁੱਖੂ ਆ ਗਿਆ।
ਹੈਂ। ਅੱਛਾ, ਸੁੱਖੂ ਆ ਗਿਆ ਕਿ ਕਿਆ ਸੁੱਖੂ?
ਕਿਵੇਂ ਬਾਈ?
ਠੀਕ ਆ ਬਾਈ।
ਬਾਈ ਤੇ ਤੜਕੇ ਦੇ ਡਿੱਕੀ ਜਾਂਦੇ,
ਮਿਲ ਲਾ ਭਾਬੀ ਨੂੰ, ਮਿਲ ਲਾ ਤੇਰੇ ਨੂੰ।
ਵਧੀਆ, ਤੂੰ ਦੱਸ, ਪੇਪਰ ਕਿਵੇਂ ਹੋਇਆ ਤੇਰਾ?
ਹੋਰ ਠੀਕ ਆ?
ਠੀਕ ਹੈ ਪੇਪਰ, ਠੀਕ ਹੀ ਹੋਇਆ।
ਹੈਂ, ਠੀਕ ਹੀ ਹੋਇਆ ਕਹਿੰਦਾ ਪੇਪਰ।
ਠੀਕ ਹੀ ਹੋਇਆ ਪੇਪਰ ਤਾਂ ਠੀਕ ਹੁੰਦਾ, ਰਿਜ਼ਲਟ ਮਾੜਾ।
ਤੜਕੇ ਦੇ ਡਿੱਕੀ ਜਾਂਦੇ ਆ।
ਹਾਂ, ਮਾਹੌਲ ਬੜਾ ਘੈਂਟ ਆ ਇੱਥੋਂ ਦਾ। ਇਹ ਆਪਣਾ ਪੂਰਾ ਪਲਾਟ ਆ ਮੇਰੇ ਮਾਮਾ ਜੀ ਹੁਣਾਂ ਦਾ। ਆਹ ਵੇਖੋ, ਆਸੇ ਪਾਸੇ ਦਾ ਵਿਊ ਚੈੱਕ ਕਰੋ। ਬੀਬੀ ਕਿਹਨੂੰ ਦੇਖੀ ਜਾਂਦੀ? ਮੈਂ ਕੀ ਕਹਿੰਦੇ ਆ?
ਹਾਏ ਤਾਂ ਮੰਮੀ ਨੇ ਰਹਿ ਨਗਰੀ ਆਏ।
ਮੰਮੀ ਹੁਣੀ ਰਹਿ ਨਗਰ ਆ ਜੇ। ਇੱਥੇ ਨਾ ਮੰਦੇ ਭਲਾ ਰੂੜੀਆਂ ਹੁੰਦੀਆਂ ਸੀ।
ਹੂੰ ਰੂੜੀਆਂ।
ਹਾਂ, ਅਸੀਂ ਬੜਾ ਖੇਡਦੇ ਹੁੰਦੇ ਸੀ। ਇੱਥੇ ਬੂਟੇ ਹੁੰਦੇ ਸੀ ਕਨੇਰਾਂ ਦੇ, ਤੇ ਇੱਥੇ ਵੱਡਾ ਸਾਰਾ ਉਹ ਤੇ ਨਿੰਮ ਵੀ ਹੁੰਦਾ ਸੀ।
ਇੱਕ ਬੁੜੀ ਦੀ ਉਹਦੀ ਬਣਾਉਣੀ ਸੀ ਵੀਡੀਓ ਲੰਗੜੀ ਤੇ ਛੋਟੀ ਸਬਜ਼ੀ ਚੋਪੜੇ ਸੁੱਟਿਆ ਨਨਾਣ ਲੱਗਦੀ ਮੇਰੀ।
ਹੈਂ, ਬੀਬੀ ਨਾਲ ਵੀਡੀਓ ਬਣਾਉਣੇ, ਬੀਬੀ ਕਹਿੰਦੀ ਕਦੇ ਕੁਛ ਕਹਿੰਦੇ, ਕਦੀ ਕੁਛ, ਕਦੀ ਅੱਗੇ ਤੁਰੋ, ਕਦੀ ਪਿੱਛੇ ਤੁਰੋ। ਅੰਨੂ ਕੀ ਕਰੀ ਜਾਂਦੀ ਹੈ? ਅੰਨੂ ਦੇਖ ਪੌੜੀ ਤੇ ਚੜੀ ਖੜੀ ਹੈ। ਜਾਓ ਫੇਰ ਬੀਬੀ ਨੇ ਖਿੱਚ ਜਾਣਾ ਨਾ। ਇੱਕ ਤਾਂ ਬੀਬੀ ਗੁੱਸਾ ਬਹੁਤ ਕਰਦੇ, ਕਹਿੰਦੇ ਕਦੀ ਇੱਧਰ ਤੁਰਦੇ ਹੋ ਤੁਸੀਂ, ਕਦੀ ਇੱਧਰ।
ਕਢਾਈ
ਚਲੋ ਚਲੋ ਬਈ,
ਬੀਬੀ, ਕੈਮਰੇ ਕੰਨੀ ਨਾ ਦੇਖੀ, ਠੀਕ ਆ?
ਨਹੀਂ ਨਹੀਂ ਵੇਖਦੀ ਮੈਂ ਤਾਂ ਤੇਰੇ ਵੱਲ ਨਹੀਂ ਵੇਖਦੀ।
ਗੱਲਾਂ ਕਰੋ ਥੋੜਾ।
ਮਾਮੇ ਕੋਲੇ ਲੈ ਲਓ ਕੰਮ ਸੇ
ਪੀ ਲਈ ਮੈਂ ਚਾਹ ਤਾਂ ਮੈਂ ਮੈਂ ਨਹੀਂ, ਬਸ ਪੀ ਲਈ ਮੈਂ
ਹੋਰ ਪੀ ਲੈ ਹਨਾ। ਹੈਗੀਆਂ ਵਿਚਾਰੀਆਂ।
ਨਾ। ਹੂੰ
ਤੇ ਇੱਧਰ ਵੀ ਆਈਆਂ ਸੀ ਪਾਲੋ ਹੋਰੇ। ਮੂੰਗੀ ਪਾਉਂਦੀ ਨੀ ਰਾਵੀ ਹੈ ਨਾ? ਪਾਲੋ ਨਹੀਂ ਆਈ ਇੱਧਰ ਵੀ? ਪਾਲੋ ਸੀ ਇੱਕ ਸੀਗੀ ਪ੍ਰੀਤੋ, ਦੋ ਸੀ ਇੱਕ ਪਾਲੋ ਸੀ ਹਨਾ ਪਾਪਾ? ਹਾਂ, ਪਾਲੋ ਤੇ ਪ੍ਰੀਤੋ ਸੀ ਨਾ। ਚਿੱਟੀ ਬੀਬੀ ਪਹਿਲਾਂ ਤਾਂ ਬਹੁਤ ਸੋਹਣੀ, ਹੁਣ ਇੰਨੀ ਚਿੱਟੀ ਪਾਲੋ ਤੇ ਹੁਣੀ ਚਿੱਟੀ।
ਠੀਕ ਆ ਫਿਰ ਸੁੱਖੂ। ਮਾਮਾ ਜੀ ਆਪਣੇ
ਨਾ ਇੱਧਰ ਆ,
ਕਿੱਥੇ ਪਾਪਾ?
ਨਹੀਂ, ਹੱਲੇ ਮੈਂ ਸਮਝਿਆ ਪਹੁੰਚੇ।
ਪਾਪਾ ਖੜਾ
ਇੱਧਰ ਨੂੰ ਆ ਰਿਹਾ, ਆ ਰਿਹਾ।
ਜੀ ਕਰਦਾ ਸੀ ਪਾਪੇ ਦੇ ਜਾਣ ਨੂੰ।
ਹਨਾ। ਮੰਮੀ ਪਾਪੇ ਨੂੰ ਲੈ ਚਲੀਏ। ਠੀਕ।
ਕੋਈ ਤੁਸੀਂ ਕਰੋ, ਕਰੋ।
ਨਾਨਾ ਜੀ ਦੇਖੀ ਜਾਂਦੇ। ਲਓ ਜੀ, ਆਪਾਂ ਚੱਲ ਪਏ ਘਰੇ।
ਇਸ ਤਾਂ ਬਹੁਤ ਹੋ ਗਿਆ।
ਆਹ ਚੀਜ਼ ਦੇਖੋ ਹੁਣ ਕਿੰਨਾ ਪਿਆਰਾ ਲੱਗਦਾ ਨਾ।
ਥੋੜਾ ਜਿਹਾ ਵਿਚਾਲੇ ਕਰਕੇ ਲਾਉਣਾ ਸੀਗਾ, ਥੋੜਾ ਵਿਚਾਲੇ ਕਰਕੇ ਲਾਉਣਾ ਸੀ।
ਆਪਾਂ ਬਲਬ ਚੇਂਜ ਕਰਤਾ ਹੈ। ਨਹੀਂ ਨਹੀਂ, ਸਹੀ ਆ।
ਐ ਨੂੰ ਜ਼ਿਆਦਾ ਚਾਨਣ ਦਿੰਦਾ, ਐ ਨੂੰ ਘੱਟ।
ਉਹ ਵਿਊ ਦੇਖੋ ਕਿੰਨਾ ਖਤਰਨਾਕ ਹੁੰਦਾ ਨਾ। ਮਤਲਬ ਹੁਣ ਵੀਡੀਓ 'ਚ ਪੂਰਾ ਪਤਾ ਨਹੀਂ ਲੱਗ ਰਿਹਾ ਹੋਊਗਾ, ਬਾਕੀ ਬਹੁਤ ਸਿਰਾ ਬਣ ਗਿਆ ਰੂਮ ਨਾ। ਲਓ ਜੀ, ਹੁਣ ਆਪਾਂ ਖਾਣ ਲੱਗੇ ਆ ਰੋਟੀ। ਪੂਰਾ ਕਮਰੇ ਦੇ ਦੇਖੋ ਕਲਰ ਹੀ ਚੇਂਜ ਕਰਤਾ ਨਾ ਇਸ ਬਲਬ ਨਾਲ।
ਐ ਤੇ ਲੜੀਆਂ ਲਾ ਕੇ।
ਮੰਮੀ ਵੀ ਅੱਜ ਆਪਣੇ ਕੋਲ ਬੈਠ ਕੇ ਖਾਂਦੇ ਆ। ਚਲੋ ਠੀਕ ਆ ਜੀ ਫਿਰ, ਹਨਾ ਮਨਦੀਪ, ਠੰਡ ਠੁੰਡ ਤੋਂ ਬਚਾ ਰੱਖਿਓ ਬਾਈ, ਠੀਕ ਆ। ਬਾਕੀ ਆਪਾਂ ਮਿਲਦੇ ਹਾਂ ਕੱਲ ਨੂੰ ਇੱਕ ਨਵੇਂ ਵਲੋਗ ਦੇ ਨਾਲ। Love you, bye bye.